D K boutique ਵਿੱਚ welcome ਜੀ ਤੁਹਾਡਾ। ਅੱਜ ਤੁਹਾਨੂੰ ਆਪਾਂ ਪਲੇਨ ਸੂਟ ਦੇ ਉੱਪਰ ਨਾ ਘੇਰੇ ਦਾ ਡਿਜ਼ਾਈਨ ਬਣਾਇਆ, ਉਸ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਇਹ ਡਿਜ਼ਾਈਨ ਬਹੁਤ ਹੀ ਸੌਖਾ ਤੇ ਈਜੀ ਹੈਗਾ। ਇਹਨੂੰ ਆਪਾਂ ਲੈਸ ਦੇ ਨਾਲ, ਇੱਕ ਤਾਂ ਆਪਾਂ ਜੁਆਇੰਟ ਲੈਸ ਲਈ ਹੈਗੀ ਤੇ ਇੱਕ ਆਪਾਂ ਜਾਣੀ ਕਿ ਬਰੀਕ ਲੈਸ ਲਈ ਹੈਗੀ, ਦੋ ਦੋ ਤਰ੍ਹਾਂ ਦੀ ਲੈਸ ਲਈ ਹੈ। ਇੱਕ ਆਪਾਂ ਜਿਹੜੀ ਆ ਪੰਜ ਇੰਚ ਦੀ ਚੌੜੀ ਪੱਟੀ ਲਈ ਹੈਗੀ ਤੇ ਪੰਜ ਇੰਚ ਦੀ ਚੌੜੀ ਪੱਟੀ ਲੈ ਕੇ ਉਹਦੇ ਨੀਚੇ ਆਪਾਂ ਪੇਪਰ ਪੇਸਟਿੰਗ ਚਿਪਕੇ ਲਈ ਸੀਗੀ। ਤੁਸੀਂ ਜ਼ਰੂਰ ਪੇਪਰ ਪੇਸਟਿੰਗ ਜ਼ਰੂਰ ਚਿਪਕੇ ਲਿਓ ਇਹਦੇ ਨੀਚੇ। ਤੇ ਹੁਣ ਆਪਣਾ ਇਹਦੇ ਉੱਪਰ ਪਿੰਟੈਕਸ ਪਾਵਾਂਗੇ। ਪਹਿਲਾਂ ਆਪਾਂ ਮੈਂ ਇੱਕ ਪਿੰਟੈਕਸ ਪਾ ਲਿਆ ਸੀਗਾ। ਹੁਣ ਇਹ ਇੱਕ ਪੈਰ ਦੇ ਗੈਪ ਤੇ ਹੀ ਆਪਾਂ ਦੂਜਾ ਪਿੰਟੈਕਸ ਪਾ ਲਾਂਗੇ ਇਹਦੇ ਤੇ। ਇਹ ਬਹੁਤ ਹੀ ਸੌਖਾ ਤੇ ਈਜੀ ਡਿਜ਼ਾਈਨ ਹੈਗਾ, ਤੁਸੀਂ ਵੀ ਬਹੁਤ ਆਸਾਨੀ ਦੇ ਨਾਲ ਸੌਖੇ ਤਰੀਕੇ ਨਾਲ ਇਹਨੂੰ ਬਣਾ ਸਕਦੇ ਹੋਗੇ। ਤੇ ਇਸ ਤਰ੍ਹਾਂ ਹੀ ਡੇਢ ਇੰਚ ਦਾ ਗੈਪ ਛੱਡ ਕੇ ਆਪਾਂ ਫਿਰ ਇਸ ਤਰ੍ਹਾਂ ਹੀ ਪੈਰ ਪੈਰ ਦੀ ਗੈਪ ਦੇ ਨਾਲ ਦੋ ਪਿੰਟੈਕਸ ਫਿਰ ਇਸ ਤਰ੍ਹਾਂ ਹੀ ਪਾਉਣੇ ਹੈਗੇ। ਸਾਰੀ ਪੱਟੀ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਪਿੰਟੈਕਸ ਪਾਵਾਂਗੇ। ਜਿਹੜੀ ਇਹ ਪੱਟੀ ਹੈਗੀ, ਇਹ ਆਪਾਂ ਸੂਟ ਦੇ ਘੇਰੇ ਨਾਲੋਂ ਪੰਜ ਇੰਚ ਪੱਟੀ ਵੱਧ ਲਈ ਹੈਗੀ ਤੇ ਵੀ ਜਾਂ ਇਹ ਜਿਹੜੀ ਕਿ ਪਟੈ ਪੰਟੈਕਸਾਂ ਦੇ ਵਿੱਚ ਕੱਪੜਾ ਜ਼ਿਆਦਾ ਲੱਗ ਜਾਂਦਾ, ਇਕੱਠਾ ਹੋ ਜਾਂਦਾ, ਤਾਂ ਕਰਕੇ ਪੰਜ ਇੰਚ ਇਹ ਕੱਪੜਾ ਪੱਟੀ ਵਾਲਾ ਇਹ ਵੱਧ ਲਿੱਤਾ ਗਾ। ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਗਾ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਜਿਹੜੇ ਪਿੰਟੈਕਸ ਦਾ ਪਾ ਲਏ ਸੀ ਜੀ, ਤੇ ਹੁਣ ਆਪਾਂ ਜਿਹੜੀ ਪੱਟੀ ਹੈ ਨਾ, ਇਹਨੂੰ ਆਪਾਂ ਢਾਈ ਢਾਈ ਇੰਚ ਦੀ, ਯਾਨੀ ਕਿ ਢਾਈ ਢਾਈ ਇੰਚ ਦੀ ਹੋ ਗਈ ਇਹ, ਫੋਲਡ ਕਰ ਲਈ ਇਹਨੂੰ। ਢਾਈ ਢਾਈ ਇੰਚ ਦੀ ਆਪਾਂ ਦੋ ਬਣਾ ਲਾਂਗੇ, ਇਹਨਾਂ ਨੂੰ ਕੱਟ ਲਾਂਗੇ ਵਿਚਕਾਰੋਂ ਕੈਂਚੀ ਨਾਲ। ਜਮਾ ਇੱਕ ਸਾਰ ਕਰਕੇ ਆਪਾਂ ਇਹਨੂੰ ਕੱਟ ਲਾਂਗੇ ਦੋਨਾਂ ਪੱਟੀਆਂ, ਦੋਨਾਂ ਨੂੰ, ਇਹਨਾਂ ਨੂੰ ਦੋ ਕਰ ਲਾਂਗੇ, ਸਮਝ ਲੈ ਇੱਕ ਪੱਟੀ ਦੀਆਂ ਜਿਹੜੀ ਪੰਜ ਇੰਚ ਆਪਾਂ ਲੈਤੀ ਹੈਗੀ। ਆਪਾਂ ਸਹੀ ਕਰਕੇ ਕੱਟ ਲੈਂਦੇ ਹਾਂ ਜੀ। ਹੁਣ ਕੱਟ ਕੇ ਜੀ ਆਪਾਂ ਜੁਆਇੰਟ ਲੈਸ ਲੈ ਲਈ। ਜੁਆਇੰਟ ਲੈਸ ਇਹਦੇ ਉੱਪਰ ਆਪਾਂ ਨਾ ਉਲਟੀ ਕਰਕੇ ਰੱਖੀ ਹੈ ਤੇ ਜਿਹੜੀ ਆਪਾਂ ਪਿੰਟੈਕਸ ਵਾਲੀ ਇਹ ਪੱਟੀ ਹੈਗੀ, ਇਹਨੂੰ ਆਪਾਂ ਸਿੱਧੀ ਰਾਈਟ ਸਾਈਡ ਹੈ ਸਮਝ ਲਓ, ਤੇ ਜਿਹੜੀ ਜੁਆਇੰਟ ਲੈਸ ਦੀ ਉਹਦੀ ਰੋਂਗ ਸਾਈਡ ਹੈਗੀ। ਇਹਨੂੰ ਇਹਦੇ ਉੱਪਰ ਰੱਖ ਕੇ ਆਪਾਂ ਜਮਾ ਜਮਾ ਸਿਰੇ ਸਿਰੇ ਤੇ ਆਪਾਂ ਸੀਨ ਲਾਉਣੀ ਹੈਗੀ, ਲੈਸ ਦੇ ਵਿਚਕਾਰ ਸੀਨ ਨਹੀਂ ਲਾਉਣੀ ਹੈਗੀ ਵੀ ਲੈਸ ਆਪਣੀ ਬਾਹਲੀ ਵਿੱਚ ਨਾ ਕੱਪੜੇ ਦੇ ਵਿੱਚ ਨਾ ਆਵੇ। ਜਮਾ ਸਿਰੇ ਤੇ ਆਪਾਂ ਇੱਕ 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 ਸੀਨ ਲਾ ਇੱਕ ਸੀਨ ਲਾਵਾਂਗੇ। ਜੁਆਇੰਟ ਲੈਸ ਨੂੰ ਇਹਦੇ ਨਾਲ ਅਟੈਚ ਕਰ ਲਾਂਗੇ। ਜਿਹੜੀ ਵਾਧੂ ਲੈਸ ਆਪਾਂ ਕੱਟ ਲਾਂਗੇ। ਹੁਣ ਇਹਨੂੰ ਫੋਲਡ ਨੀਚੇ ਨੂੰ ਆਪਾਂ ਨਾ ਫੋਲਡ ਕਰਕੇ ਇਹਨੂੰ ਇਹਦੇ ਉੱਪਰ ਆਪਾਂ ਟੌਪ ਸਿਉਣ ਹੋਰ ਲਾ ਦਾਂਗੇ, ਯਾਨੀ ਕਿ ਇਹਨੂੰ ਸੀ ਇੱਕ ਸੀਨ ਹੋਰ ਲਾ ਕੇ ਆਪਾਂ ਨੀਚੇ ਨੂੰ ਇਹਨੂੰ ਦੱਬ ਜੇ ਦੇਵਾਂਗੇ।
ਜਮਾਂ ਇਹਦੇ ਸਿਰੇ ਸਿਰੇ ਤੇ ਸੀਨ ਲਾਵਾਂਗੇ। ਨੀਚੇ ਕੱਪੜੇ ਨੂੰ ਸੈੱਟ ਕਰ ਲਾਂਗੇ ਆਪਾਂ, ਅੰਦਰ ਨੂੰ ਫੋਲਡ ਕਰ ਲਾਂਗੇ ਵੀ ਲੈਸ ਦੇ ਵਿੱਚ ਨਾ ਉਹ ਦਿਸੇ। ਇਹ ਡਿਜ਼ਾਈਨ ਨੂੰ ਤੁਸੀਂ ਆਪਦੇ ਸੂਟ ਦੀਆਂ ਬਾਹਾਂ ਤੇ ਬਾਜੂ ਤੇ ਵੀ ਬਣਾ ਸਕਦੇ ਹੋਗੇ ਤੇ ਘੇਰੇ ਤੇ ਵੀ ਬਣਾ ਸਕਦੇ ਹੈਗੇ। ਸਲਵਾਰ ਦੇ ਪੌਂਚੇ ਤੇ ਘੇਰੇ ਤੇ ਮੈਂ ਬਣਾ ਕੇ ਤੁਹਾਨੂੰ ਦਿਖਾਇਆ ਇਹ ਡਿਜ਼ਾਈਨ। ਸਲਵਾਰ ਦੇ ਪੌਂਚਿਆਂ ਤੇ ਵੀ ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਥੇ ਹੀ ਡਿਜ਼ਾਈਨ ਨੂੰ ਬਣਾ ਪਾ ਸਕਦੇ ਹੋਗੇ। ਬਹੁਤ ਹੀ ਸੌਖਾ ਤੇ ਨਾਲੇ ਈਜੀ ਡਿਜ਼ਾਈਨ ਹੈ ਇਹ। ਹੁਣ ਆਪਾਂ ਇਹ ਦੂਸਰੀ ਪੱਟੀ ਲੈ ਕੇ ਉਹਨੂੰ ਵੀ ਇਹਦੇ ਨਾਲ ਜੁਆਇੰਟ ਲੈਸ ਦੇ ਨਾਲ ਹੀ ਅਟੈਚ ਕਰ ਲਾਂਗੇ। ਉਹਨੂੰ ਆਪਾਂ ਨੀਚੇ ਸਿੱਧੀ ਰੱਖਿਆ ਪੱਟੀ ਨੂੰ ਤੇ ਇਹਨੂੰ ਆਪਾਂ ਉਲਟੀ ਕਰਕੇ ਇਹਦੇ ਉੱਪਰ ਰੱਖ ਲਿਆ ਲੈਸ ਵਾਲੀ ਪੱਟੀ ਨੂੰ ਤੇ ਉਹਦੇ ਨਾਲ ਅਟੈਚ ਕਰ ਲਈ। ਤੇ ਹੁਣ ਆਪਾਂ ਫਿਰ ਇਹਨੂੰ ਨੀਚੇ ਨੂੰ ਨਾ ਕੱਪੜੇ ਨੂੰ ਸਹੀ ਕਰਕੇ ਫਿਰ ਆਪਾਂ ਇਹਦੇ ਉੱਪਰ ਇੱਕ ਟੌਪ ਸਿਉਣ ਹੋਰ ਲਾ ਦਾਂਗੇ, ਵੀ ਨੀਚੇ ਨੂੰ ਦੱਬ ਦਾਂਗੇ। ਉਹ ਪਹਿਲਾਂ ਵਾਲੀ ਪੱਟੀ ਤੇ ਵੀ ਆਪਾਂ ਜਦੋਂ ਪਹਿਲਾਂ ਲੈਸ ਅਟੈਚ ਕੀਤੀ ਉਦੋਂ ਵੀ ਆਪਾਂ ਲਾਈ ਸੀ ਇੱਕ ਟੌਪ ਸਿਉਣ। ਹੁਣ ਇਹਦੀ ਇੱਧਰਲੀ ਸਾਈਡ ਵੀ ਲਾ ਦਈਏ, ਉੱਧਰ ਲਾਤੀ ਸੀ ਆਪਾਂ। ਇਹਨੂੰ ਕੱਪੜੇ ਨੀਚੇ ਠੀਕ ਰੱਖ ਕੇ ਵੀ ਕੱਪੜਾ ਨਾ ਨੀਚੇ ਹੋਵੇ। ਤੇ ਹੁਣ ਆਪਾਂ ਜਿਹੜੀ ਬਰੀਕ ਲੈਸ ਲਈ ਆ ਉਹਨੂੰ ਵੀ ਇੱਕ ਸਾਈਡ ਤੇ ਲਾ ਕੇ ਨਾ ਉਹਦੇ ਉੱਪਰ ਰੱਖ ਕੇ ਉਹਦੇ ਉੱਪਰ ਆਪਾਂ ਇੱਕ ਸੀਨ ਲਾ ਲਾਂਗੇ। ਬਰੀਕ ਲੈਸ ਨੂੰ ਵੀ ਇਸ ਤਰ੍ਹਾਂ ਇਹਦੇ ਉੱਪਰ ਬਰੀਕ ਲੈਸ ਜਿਹੜੀ ਆਪਾਂ ਸਿੱਧੀ ਰਾਈਟ ਸਾਈਡ ਹੀ ਰੱਖੀ ਹੈ, ਉੱਪਰ ਸਿੱਧਾ ਪਾਸੇ ਰੱਖਿਆ ਲੈਸ ਦਾ, ਤੇ ਕੱਪੜਾ ਵੀ ਆਪਣੇ ਸਿੱਧਾ ਹੀ ਸਿੱਧਾ ਰੱਖਿਆ ਹੋਇਆ ਹੈਗਾ। ਤੇ ਦੂਸਰੇ ਪਾਸੇ ਵੀ ਆਪਾਂ ਹੁਣ ਇੱਕ ਇੱਧਰਲੀ ਸਾਈਡ ਆਪਾਂ ਲਾ ਲਈ ਸੀਗੀ ਬਰੀਕ ਲੈਸ, ਹੁਣ ਇੱਧਰਲੀ ਸਾਈਡ ਵੀ ਆਪਾਂ ਬਰੀਕ ਲੈਸ ਲਾ ਲੈਂਦੇ ਹਾਂ। ਬਹੁਤ ਹੀ ਸੋਹਣਾ ਬਣ ਕੇ ਡਿਜ਼ਾਈਨ ਆਉਂਦਾ ਇਹ, ਨਾਲੇ ਸੌਖਾ ਵੀ ਬਹੁਤ ਹੈ ਇਹ ਡਿਜ਼ਾਈਨ ਪਾਉਣਾ। ਇਹ ਡਿਜ਼ਾਈਨ ਨੂੰ ਤੁਸੀਂ ਵੀ ਬਹੁਤ ਆਸਾਨੀ ਦੇ ਨਾਲ ਬਣਾ ਸਕਦੇ ਹੋਗੇ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ ਉਹ ਬਹੁਤ ਆਸਾਨੀ ਦੇ ਨਾਲ ਇਹਨੂੰ ਬਣਾ ਸਕਦੀਆਂ ਨੇ। ਹੁਣ ਆਪਾਂ ਸੂਟ ਤੇ ਘੇਰੇ ਵਾਲਾ ਕੱਪੜਾ ਲੈ ਲਿਆ, ਉਹਦੇ ਨਾਲ ਇਹਨੂੰ ਇਹਦੇ ਉੱਤੇ ਆਪਾਂ ਇਹਨੂੰ ਉਲਟੀ ਕਰਕੇ ਰੱਖ ਲਾਂਗੇ ਇਹਨੂੰ, ਜਿਹੜੀ ਆਪਾਂ ਪੱਟੀ ਰੈਡੀ ਕੀਤੀ ਹੈ। ਤੇ ਜਿਹੜੀ ਆਪਾਂ ਲੈਸ ਹੈਗੀ, ਲੈਸ ਦੀ ਜਿਹੜੀ ਸੀਨ ਦਿਸਦੀ ਆਪਾਂ ਉਸੇ ਸੀਨ ਦੇ ਉੱਪਰ ਉੱਪਰ ਯਾਨੀ ਕਿ ਸੀਨ ਲਾ ਕੇ ਤੇ ਇਹਨੂੰ ਉਹ ਕਰ ਲਾਂਗੇ ਜੀ, ਇਹਦੇ ਨਾਲ ਅਟੈਚ ਕਰ ਲਾਂਗੇ ਸੂਟ ਦੇ ਘੇਰੇ ਦੇ ਨਾਲ ਪੱਟੀ ਨੂੰ।
ਜੇ ਆਪਣੇ ਸੂਟ ਦਾ ਕੱਪੜਾ ਵੀ ਘੱਟ ਆ ਤਾਂ ਵੀ ਆਪਾਂ ਐਕਸਟਰਾ ਜਿਹੜੀ ਪੱਟੀ ਲੈ ਕੇ ਨਾਲ ਇਸ ਤਰ੍ਹਾਂ ਲਾ ਕੇ ਆਪਣੇ ਸੂਟ ਦੀ ਲੰਬਾਈ ਵੀ ਵੱਧ ਸਕਦੀ ਹੈਗੀ। ਇਸ ਤਰ੍ਹਾਂ ਜੇ ਆਪਾਂ ਆਪਣੇ ਸੂਟ ਦਾ ਕਈ ਵਾਰੀ ਲੰਬਾਈ ਘੱਟ ਹੁੰਦੀ ਹੈ ਤਾਂ ਉਦੋਂ ਵੀ ਵਧੀਆ ਇਹ ਟ੍ਰਿਕ ਉਦੋਂ ਵੀ ਵਧੀਆ ਕੰਮ ਦੇਊਗੀ ਆਪਾਂ ਨੂੰ, ਵੀ ਇਸ ਤਰ੍ਹਾਂ ਨਾਲ ਜੋੜ ਕੇ ਤੇ ਆਪਣੇ ਨਾਲ ਤਾਂ ਪਤਾ ਨਹੀਂ ਲੱਗਦਾ ਵੀ ਆਪਾਂ ਜੋੜ ਪਾਇਆ ਗਾ, ਨਾਲੇ ਆਪਣੇ ਵੀ ਯਾਨੀ ਕਿ ਸ਼ਰਟ ਦੀ ਲੰਬਾਈ ਵੀ ਵੱਧ ਜਾਂਦੀ ਹੈ ਇਸ ਤਰ੍ਹਾਂ। ਤੇ ਹੁਣ ਜਿਹੜੀ ਨੀਚੇ ਹੈਗੀ ਆਪਾਂ ਨੀਚੇ ਵੀ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ ਅੰਦਰ ਨੂੰ, ਜਿਹੜੀ ਲੈਸ ਲਾਈ ਹੈ ਉੱਪਰ ਰੱਖ ਕੇ ਇਹਨੂੰ ਨੀਚੇ ਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਕ ਟੌਪ ਸਿਉਣ ਹੋਰ ਲਾ ਲਾਂਗੇ। ਆਹ ਦੇਖੋ ਜੀ, ਡਿਜ਼ਾਈਨ ਬਣ ਗਿਆ। ਹੁਣ ਆਪਾਂ ਜਿਹੜੀ ਲੈਸ ਆਪਾਂ ਲਾਈ ਸੀਗੀ ਜੁਆਇੰਟ ਲੈਸ, ਉਹਦੇ ਵਿੱਚ ਨਾ ਆਪਾਂ ਟਿੱਕੀਆਂ ਜਿਹੀਆਂ ਸੀ ਇਸ ਤਰ੍ਹਾਂ, ਉਹਨਾਂ ਨੂੰ ਆਪਾਂ ਕੱਟ ਲਾਂਗੇ ਇੱਕ ਇੱਕ ਕਰਕੇ ਇਸ ਤਰ੍ਹਾਂ ਕੱਟ ਕੇ। ਤੇ ਆਪਾਂ ਨਾ ਗਮ ਦੇ ਨਾਲ ਯਾਨੀ ਕਿ ਫੈਬਰਿਕ ਜਿਹੜੀ ਗਮ ਹੁੰਦੀ ਹੈਗੀ ਉਹਦੇ ਨਾਲ ਇੱਕ ਇੱਕ ਕਰਕੇ ਤੇ ਇਸ ਤਰ੍ਹਾਂ ਕੱਟ ਕਰਕੇ ਨਾ ਇੱਕ ਇੱਕ ਕਰਕੇ ਤੇ ਉਹਦੇ ਉੱਪਰ ਯਾਨੀ ਕਿ ਆਪਾਂ ਫੈਬਰਿਕ ਗਮ ਦੇ ਨਾਲ ਇਹਨਾਂ ਨੂੰ ਚਿਪਕੇ ਲਿਆ। ਜਿਹੜੀ ਰਹਿ ਗਈ ਆਪਾਂ ਉਹ ਵੀ ਚਿਪਕੇ ਦਿੰਨੇ ਹਾਂ। ਬਹੁਤ ਹੀ ਸੌਖਾ ਤੇ ਬਹੁਤ ਹੀ ਈਜੀ ਡਿਜ਼ਾਈਨ ਹੈਗਾ। ਤੁਸੀਂ ਵੀ ਇਸ ਡਿਜ਼ਾਈਨ ਨੂੰ ਬਹੁਤ ਆਸਾਨੀ ਦੇ ਨਾਲ ਘਰੇ ਪਾ ਸਕਦੇ ਹੋਗੇ। ਬਹੁਤ ਸੋਹਣਾ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਗਾ। ਇਸ ਤਰ੍ਹਾਂ ਹੀ ਲੱਗਦਾ ਗਾ ਇਹ ਡਿਜ਼ਾਈਨ ਜਿਵੇਂ ਆਪਾਂ ਵਰਕ ਕੀਤਾ ਹੁੰਦਾ ਹੈਗਾ, ਬਿਲਕੁਲ ਵੀ ਐਂ ਨਹੀਂ ਲੱਗਦਾ ਵੀ ਆਪਾਂ ਲੈਸ ਦੇ ਨਾਲ ਬਣਾਇਆ ਗਾ। ਤੇ ਤੁਸੀਂ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਘਰੇ ਬਣਾ ਸਕਦੇ ਹੋਗੇ। ਕਿੰਨਾ ਸੋਹਣਾ ਬਣਿਆ ਦੇਖੋ ਜੀ। ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। Thank you, bye bye.